ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਸਵੇਰ ਦਾ ਟਾਈਮ ਹੋ ਗਿਆ ਜੀ ਚਾਰ ਵਜੇ ਦਾ, ਤੇ ਇੱਧਰ ਸਾਡਾ ਅਲਾਰਮ ਚੱਲ ਰਿਹਾ ਹੈ। ਇਹ ਇਹ ਚਿੜੀ ਡੇਲੀ ਆ ਕੇ ਪੌਣੇ ਚਾਰ ਜਾਂ ਚਾਰ ਵਜੇ ਬੈਠ ਜਾਂਦੀ ਹੈ ਤੇ ਫਿਰ ਇਹ ਇੱਦਾਂ ਹੀ ਬੋਲਦੀ ਰਹਿੰਦੀ ਹੈਗੀ। ਡੇਲੀ ਦਾ ਟਾਈਮ ਆ ਇਹਦਾ, ਬਸ ਇੱਕ ਡੇਢ ਘੰਟਾ ਡੇਲੀ ਬਸ ਇੱਥੇ ਇਹਨੇ ਬੈਠਣਾ ਹੀ ਬੈਠਣਾ। ਚਾਰ ਜਾਂ ਪੌਣੇ ਚਾਰ ਘੰ ਵਜੇ ਆ ਜਾਂਦੀ ਹੈ ਇਹ, ਫਿਰ ਇਹ ਉਠਾਉਂਦੀ ਹੈਗੀ ਸਾਨੂੰ, ਤੇ ਇਹਦਾ ਪੱਕਾ ਅਲਾਰਮ ਆ ਇਹ। ਤੇ ਇੱਧਰ ਹਜੇ ਇੰਨਾ ਹਨੇਰਾ ਪਿਆ ਸੀ ਚਾਰ ਵਜੇ, ਤੇ ਮੈਂ ਪੌਣੇ ਚਾਰ ਵਜੇ ਉੱਠ ਗਈ ਸੀਗੀ। ਬਸ ਜਾਗ ਤਾਂ ਮੈਨੂੰ ਆ ਗਈ ਸੀ, ਵੈਸੇ ਪਈ ਸੀਗੀ ਮੈਂ, ਤੇ ਮੱਛਰਦਾਨੀ ਲਾਈ ਹੋਈ ਸੀਗੀ ਅਸੀਂ, ਤੇ ਵਿੱਚ ਪਈ ਸੀਗੀ। ਤੇ ਇੱਧਰ ਮੈਂ ਫੋਨ ਦੇਖਣ ਲੱਗ ਗਈ ਸੀ ਆਪਦਾ। ਸਵੇਰੇ ਉੱਠ ਕੇ ਫੋਨ ਕੋਲੇ ਹੁੰਦਾ ਗਾ, ਤੇ ਤਾਂ ਕਰਕੇ ਮੈਂ ਇਹਦੀ ਵੀਡੀਓ ਬਣਾਉਣ ਲੱਗ ਗਈ। ਫਿਰ ਮੈਨੂੰ ਪਤਾ ਸੀਗਾ, ਮੈਂ ਕਿਹਾ ਆਉਣ ਵਾਲੀ ਹੈ ਚਿੜੀ, ਬਸ ਅਲਾਰਮ ਵਜਾਉਣ ਵਾਲੀ ਆ ਆਪਦਾ। ਤੇ ਇੱਥੇ ਟਾਈਮ ਹੋ ਗਿਆ ਸੀਗਾ ਜੀ ਸਾਢੇ ਛੇ ਕੁ ਵਜੇ ਦਾ, ਤੇ ਮੈਂ ਚਾਹ ਚੂਹ ਵਾਲੇ ਭਾਂਡੇ ਵਿਹਲੇ ਕਰਕੇ ਗੈਸ ਗੂਸ ਸਾਫ਼ ਕਰਨ ਲੱਗੀ ਹੋਈ ਸੀ। ਇੱਧਰ ਗੈਸ ਦੀ ਸਾਫ਼ ਸਫਾਈ ਵਗੈਰਾ, ਭਾਂਡੇ ਚਾਹ ਵਾਲੇ ਧੋਤੇ, ਤੇ ਇਹ ਹਜੇ ਸੁੱਤੇ ਪਏ ਸੀ ਫਤਿਹ ਵਰਗੇ। ਮੈਂ ਕਿਹਾ ਚੱਲ ਇਹਨਾਂ ਤੋਂ ਪਹਿਲਾਂ ਪਹਿਲਾਂ ਮੈਂ ਰਸੋਈ ਦੇ ਕੰਮ ਥੋੜ੍ਹੇ ਬਹੁਤੇ ਨਿਬੇੜਦਾ। ਤੇ ਸੁਬਾਹ ਉੱਠਣ ਸਾਰ ਪਹਿਲਾਂ ਗੈਸ ਵਗੈਰਾ ਹੀ ਸਾਫ਼ ਕਰਨਾ ਹੁੰਦਾ ਗਾ, ਤੇ ਉਨਾ ਚਿਰ ਤਾਂ ਕੋਈ ਹੋਰ ਕੰਮ ਕਰਨ ਨੂੰ ਜੀਅ ਵੀ ਨਹੀਂ ਕਰਦਾ ਰਸੋਈ 'ਚ। ਪਹਿਲਾਂ ਗੈਸ ਵਗੈਰਾ, ਸਲੈਬ ਵਗੈਰਾ ਸਾਰਾ ਸਾਫ਼ ਕਰਕੇ ਭਾਂਡੇ ਭੂੰਡੇ ਧੋਣੀ ਹੁੰਦੀ ਹੈਗੀ ਉੱਠ ਕੇ, ਤੇ ਬਾਕੀ ਕੰਮ ਫੇਰ ਹੀ ਕਰਦੀ ਹੁੰਦੀ ਹੈਗੀ। ਇੱਥੇ ਮੈਂ ਸਲੈਬ ਵਗੈਰਾ ਸਾਰੇ ਸਾਫ਼ ਕਰਤੀ ਸੀ, ਗੈਸ ਵੀ, ਭਾਂਡੇ ਵੀ ਧੋਤੇ ਸੀਗੇ।
ਹਾਂਜੀ, ਦੁਪਹਿਰ ਦਾ ਟਾਈਮ ਹੋ ਗਿਆ ਜੀ ਢਾਈ ਵਜੇ ਦਾ, ਪੌਣੇ ਤਿੰਨ ਹੋ ਗਏ। ਤੇ ਹੁਣ ਮੈਂ ਰੱਖੀ ਹੋਈ ਸੀਗੀ ਚਾਹ। ਆ ਜਾਓ ਜਿਹਨੇ ਜਿਹਨੇ ਚਾਹ ਪੀਣੀ ਆ। ਸਵੇਰ ਤੋਂ ਬਾਅਦ ਮੇਰਾ ਟਾਈਮ ਨਹੀਂ ਲੱਗਿਆ, ਬਸ ਫਤਿਹ ਨੂੰ ਲੈ ਕੇ ਪੈ ਗਈ, ਸੌਂ ਗਏ ਸੀਗੇ ਅਸੀਂ ਰੋਟੀ ਰੋਟੀ ਖਾ ਕੇ, ਸਵੇਰ ਦੀ ਰੋਟੀ ਖਾ ਕੇ, ਤੇ vlog ਬਣਾਉਣ ਦਾ ਟਾਈਮ ਨਹੀਂ ਸੀ ਲੱਗਿਆ ਮੇਰਾ ਵੀਡੀਓ। ਤੇ ਹੁਣ ਮੈਂ ਉੱਠੀ ਸੀਗੀ, ਚਾਹ ਧਰਦੀ ਸੀਗੀ, ਚਾਹ ਬਣਾ ਰਹੀ ਸੀਗੀ। ਚਾਹ ਬਣਾ ਕੇ ਤੇ ਇੱਧਰ ਫਤਿਹ ਦੇ ਪਾਪਾ ਰੋਟੀ ਖਾਂਦੇ ਸੀਗੇ। ਉਹ ਅੱਜ ਘਰੇ ਸੀਗੇ। ਤੇ ਇੱਧਰ ਮੌਸਮ ਸਵੇਰ ਦਾ ਇਦਾਂ ਹੀ ਹੋਇਆ ਪਿਆ ਗਾ ਬਾਹਰ, ਨਾ ਤਾਂ ਧੁੱਪ ਆ ਗਈ, ਧੁੱਪ ਵੀ ਹੈ ਨੀ ਗੀ ਤੇ ਗਰਮੀ ਬਹੁਤ ਜ਼ਿਆਦਾ ਗੀ। ਬਾਹਰੋਂ ਤਾਂ ਐਂ ਲੱਗਦਾ ਵੀ ਬਹੁਤ ਠੰਡਾ ਮੌਸਮ ਆ ਵੇਖ ਕੇ ਤਾਂ, ਪਰ ਗਰਮੀ ਨਹੀਂ ਘਟ ਰਹੀ। ਨਾ ਮੀਂਹ ਆਉਂਦਾ ਗਾ ਸਵੇਰ ਤੋਂ, ਐਵੇਂ ਬਸ ਮੌਸਮ ਜਿਹਾ ਕਰ ਲੈਂਦਾ ਗਾ, ਕਈ ਦਿਨ ਹੋ ਗਏ।
ਆ ਜਾਓ ਜੀ, ਜਿਹਨੇ ਜਿਹਨੇ ਚਾਹ ਪੀਣੀ ਆ, ਚਾਹ ਪੀਣ ਲੱਗੇ ਆ ਹੁਣ। ਹਾਂਜੀ, ਸਾਫ ਸਫਾਈ ਆਪਾਂ ਕਰ ਲਈ, ਸ਼ਾਮ ਦਾ ਟਾਈਮ ਹੋ ਗਿਆ। ਘਰੇ ਵਿਹੜਾ ਵੂੜਾ ਹੂੰਝਤਾ ਸਾਰਾ ਮੈਂ, ਤੇ ਉਧਰ ਫਤਿਹ ਬੈਠਾ, ਨਵਾ ਕੇ ਉਹਨੂੰ ਮੈਂ ਬਿਠਾਤਾ, ਉਹ ਚੀਜ਼ੀ ਖਾ ਰਿਹਾ ਆਪਦੀ। ਤੇ ਮੰਜੇ ਵਗੈਰਾ ਡਾਹ ਤੇ ਬਾਹਰ, ਕੂਲਰ ਲਾਤਾ ਧੋ ਕੇ ਭਰ ਕੇ ਪਾਣੀ ਦਾ। ਤੇ ਟਾਈਮ ਹੁਣ ਸੱਤ ਵਜਣ ਵਾਲੇ ਸੀਗੇ। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਲਈਏ। ਤੇ ਇੱਧਰ ਮੀਂਹ ਤੋਂ ਬਾਅਦ ਸਾਡੀਆਂ ਸਬਜ਼ੀਆਂ ਦੁਬਾਰਾ ਹਰੀਆਂ ਹੋ ਗਈਆਂ। ਉਹ ਤੋਰੀਆਂ ਲੱਗੀਆਂ ਹੋਈਆਂ ਉੱਧਰ, ਤੋਰੀਆਂ ਦੀਆਂ ਵੇਲਾਂ ਚੜਾਈਆਂ ਆ। ਮਿਰਚਾਂ ਦੇ ਬੂਝੇ ਫੁੱਲਾਂ ਨਾਲ ਭਰੇ ਪਏ ਆ ਹੁਣ ਸਾਰੇ, ਛੇ ਸੱਤ ਬੂਝੇ ਹੈਗੇ ਹਜੇ। ਮਿਰਚਾਂ ਛੋਟੀਆਂ ਛੋਟੀਆਂ ਲੱਗੀਆਂ ਗਾ, ਫੁੱਲਾਂ ਨਾਲ ਭਰੇ ਪਏ ਬੂਝੇ। ਪਹਿਲਾਂ ਇੱਕ ਵਾਰੀ ਤਾਂ ਲੱਗ ਹਟੀਆਂ, ਬਹੁਤ ਲੱਗੀਆਂ ਸੀਗੀਆਂ ਉਦੋਂ। ਭਿੰਡੀਆਂ ਵਗੈਰਾ ਇਹ ਸਾਰੇ ਦੁਬਾਰੇ ਚੱਲ ਪਏ ਹੁਣ। ਭਿੰਡੀਆਂ, ਕਰੇਲੇ ਹੋ ਗਏ ਹੁਣ, ਬਹੁਤ ਸੋਹਣੇ ਲੱਗਣ ਲੱਗ ਗਏ ਮੀਂਹ ਤੋਂ ਬਾਅਦ। ਪਹਿਲਾਂ ਨਹੀਂ ਸੀ ਇੰਨੇ ਲੱਗਦੇ, ਹੁਣ ਤਾਂ ਬਹੁਤ ਲੱਗਦੇ ਕਰੇਲੇ। ਦਸ ਦਿਨਾਂ 'ਚ ਮੈਂ ਤਿੰਨ ਤਿੰਨ ਵਾਰ ਤੋੜ ਲਏ। ਉਹ ਪਰਾਂ ਵੀ ਭਰੇ ਪਏ ਆ। ਇਹ ਤਿੰਨ ਵੇਲਾਂ ਲਾਈਆਂ ਸੀਗੀਆਂ, ਦੋ ਤਾਂ ਪਹਿਲਾਂ ਹੀ ਛੋਟੀਆਂ ਛੋਟੀਆਂ ਸੀਗੀਆਂ, ਜਦੋਂ ਉਦੋਂ ਹੀ ਮੱਚ ਗਈਆਂ ਸੀ ਗਰਮੀ ਨਾਲ। ਆ ਹੁਣ ਮੀਂਹ ਨਾਲ ਜ਼ਿਆਦਾ ਉਹ ਹੋ ਗਏ, ਭਰ ਗਿਆ ਫਲ ਵੇਲਾਂ ਨੂੰ। ਆ ਵੇਖੋ ਕਿਵੇਂ ਲੱਗੇ ਪਏ ਆ। ਤੁਰ ਤਿੱਕੀ ਬਹੁਤ ਲੱਗਦੀ ਆ ਹੁਣ ਤਾਂ ਕਰੇਲੇ। ਜਿੱਦੇ ਦਾ ਮੀਂਹ ਪਿਆ ਕਿੰਨੇ ਵਾਰ ਤੋੜ ਲਏ ਮੈਂ। ਸਾਰੀ ਵੇਲ ਭਰੀ ਪਈ ਹੈ ਕਰੇਲਿਆਂ ਨੇ। ਉਹ ਵਿੱਚ ਵੀ ਲੱਗੇ ਪਏ ਆ ਵਾਧੂ ਵੇਲ ਦੇ ਵਿੱਚ। ਇੱਧਰ ਬਹੁਤ ਦੀਂਦੇ ਭਿੰਡੀਆਂ ਦੇ ਬੂਝਿਆਂ ਤੇ ਚੜ ਗਏ ਇਹ। ਇੱਧਰ ਵੈਂਗਣੀ ਵੀ ਲੱਗਣ ਲੱਗ ਗਈ ਹੁਣ ਦੁਬਾਰਾ, ਹਰੇ ਹੋ ਗਏ ਬੂਝੇ ਵੈਂਗਣੀ ਦੇ ਵੀ। ਤੇ ਜਿੰਨਾ ਚਿਰ ਮੈਂ ਸਾਫ਼ ਸਫਾਈ ਨਾ ਕਰਾਂ ਵਿਹੜੇ ਦੀ, ਮੈਨੂੰ ਚੈਨ ਨਹੀਂ ਆਉਂਦਾ। ਆ ਹੁਣ ਧਨੀਆ ਬੀਜਿਆ ਇੱਧਰ, ਪਰਸੋਂ ਚੌਥੇ ਬੀਜਿਆ, ਹਜੇ ਹੋਊਗਾ। ਹੁਣ ਦੁਬਾਰਾ ਲੇਟ ਹੀ ਬੀਜੀਆਂ ਸਬਜ਼ੀਆਂ ਗਰਮੀ ਦਾ ਕਰਕੇ, ਗਰਮੀ 'ਚ ਮੱਚ ਤਾਂ ਜਾਂਦੀਆਂ ਸਾਰੀਆਂ ਫਿਰ, ਤਾਂ ਕਰਕੇ ਹੁਣ ਲੇਟ ਬੀਜੀਆਂ ਹਜੇ ਦੁਬਾਰੇ। ਤੇ ਆਹ ਚੌਲੇ ਵਗੈਰਾ ਲੱਗਣ ਲੱਗ ਗਏ ਦੁਬਾਰਾ, ਸ਼ਿਮਲਾ ਮਿਰਚ, ਇੱਧਰ ਤਰਾਂ। ਤੇ ਉਹ ਗਵਾਰਾ ਵੇਖੋ ਕਿੰਨਾ ਕਿੰਨਾ ਵੱਧ ਗਿਆ ਬੂਝੇ ਗਵਾਰਾ ਫਲੀ ਦੇ।
ਲੱਗਦੀਆਂ ਹੁਣ ਦੁਬਾਰਾ ਫਲੀਆਂ। ਪਹਿਲਾਂ ਕਾਫੀ ਲੱਗਦੀਆਂ ਸੀ ਜਦੋਂ ਬੂਝੇ ਛੋਟੇ ਸੀ, ਹਵਾ ਪੈਂਦੀ ਰਹਿੰਦੀ ਸੀ। ਹੁਣ ਵੀ ਫਲ ਤਾਂ ਚੱਕਿਆ ਦੁਬਾਰਾ, ਵੱਧ ਵਾਲੇ ਗਏ, ਹੁਣ ਇਹਨਾਂ 'ਚ ਹਵਾ ਨਹੀਂ ਪੈਂਦੀ ਇੰਨੀ। ਤੇ ਆਹ ਵੇਖੋ ਲੱਗੀਆਂ ਪਈਆਂ, ਤੋੜੀਆਂ ਹੀ ਨਹੀਂ ਹੁਣ ਤਾਂ ਕਈ ਦਿਨ ਹੋ ਗਏ ਫਲੀਆਂ। ਤੇ ਇੱਧਰ ਸਾਡਾ ਫਤਿਹ ਲੇਟੇ ਲਾ ਰਿਹਾ, ਇੱਧਰ ਘੁੱਗੂ ਤੋੜਤਾ ਇਹਨੇ ਆਪਦਾ, ਗਰਦਨ ਉਹਦੀ ਅੱਡ ਕਰਤੀ।
ਹਾਂ।
ਪੈ ਕੇ ਚੀਜ਼ੀਆਂ ਖਾਂਦਾ ਆਪਦੀਆਂ। ਹੈਲੋ ਕਰੀ, hello Guys,
hello. Hello.
Hello guys.
Why are you?
ਹੂੰ ਖੜਾ ਹੋ ਕੇ ਬੈਠ, ਚੀਜ਼ੀ ਖਾ ਲੈ ਬਹਿ ਕੇ। ਸ਼ਾਮ ਦੇ ਟਾਈਮ ਵਧੀਆ ਬਾਹਰ ਪੈਣ ਦਾ ਵਧੀਆ ਰਹਿੰਦਾ ਗਾ, ਅੰਦਰ ਤਾਂ ਬਹੁਤ ਗਰਮੀ ਹੈਗੀ। ਤਾਂ ਹੀ ਟਾਈਮ ਨਾਲ ਹੀ ਮੰਜੇ ਮੁੰਜੇ ਕੱਢ ਦਿੰਦੀ ਹੁੰਦੀ, ਕੂਲਰ ਵਗੈਰਾ ਭਰ ਕੇ ਲਾ ਤਾ ਮੈਂ ਪਾਣੀ ਦਾ ਧੋ ਧੋ ਕੇ। ਉਧਰ ਮਿਸਤਰੀ ਲੱਗਿਆ ਸੀ, ਰੇਤੀ ਬਚ ਗਈ, ਉਹ ਇੱਕ ਸਾਈਡ ਲਾਤੀ। ਤੇ ਇੱਧਰ ਕੱਲ੍ਹ ਨੂੰ ਪੁੱਟੀ ਵਾਲਿਆਂ ਨੇ ਲੱਗਣਾ, ਪੁੱਟੀ ਕਰਨ ਲੱਗਣਗੇ, ਘੋੜੀ ਵਗੈਰਾ ਉਹ ਰੱਖ ਗਏ। ਤੇ ਇੱਧਰ ਮੈਂ ਜਾਨਵਰਾਂ ਨੂੰ ਪਾਣੀ ਪੂਣੀ ਪਾਉਂਦੀ ਹੁੰਦੀ ਹਾਂ, ਰੋਟੀ ਵਗੈਰਾ ਕੰਧ ਤੇ। ਵਾਧੂ ਜਾਨਵਰ ਆ ਜਾਂਦੇ ਸਵੇਰ ਟਾਈਮ। ਇੱਧਰ ਮੇਰੀ ਫੁੱਲ ਬੂਟੀ, ਬਹੁਤ ਸੋਹਣੇ ਫੁੱਲ ਕੱਢਦੇ ਰੰਗ ਬਰੰਗੇ, ਤਿੰਨ ਚਾਰ ਰੰਗ ਬਰੰਗੇ ਕੱਢਦੇ, ਤਿੰਨ ਚਾਰ ਰੰਗਾਂ ਦੇ। ਤੇ ਕੱਲ੍ਹ ਨੂੰ ਮਿਸਤਰੀਆਂ ਨੇ ਫੇਰ ਗਾਹ ਪਾ ਦੇਣਾ। ਬਹਿ ਕੇ ਖਾ ਲਾ ਪੁੱਤ, ਬਹਿ ਕੇ ਦੇਖੀ ਉਹ ਸਾਰੀਆਂ ਡੋਲੇਗਾ, ਖਿੱਲਰ ਜਾਣਗੀਆਂ ਇਹ ਮੰਜੇ ਤੇ। ਬਹਿ ਕੇ ਖਾ ਲਓ, ਬੈਠ ਜਾਓ,
Yum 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 yum.
ਬਹਿ ਕੇ ਖਾ ਲਓ।
Yum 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 yum.
ਚਲੋ ਜੀ, ਇਸੇ ਨਾਲ ਹੀ ਆਪਾਂ ਲੱਗੇ ਜੀ vlog the and ਕਰਨ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ ਚੰਗੀ ਲੱਗੀ ਤਾਂ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਹੈਗੇ ਭੈਣ ਭਰਾ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।